ਮਾਮਲਾ ਜਿਹੜਾ ਗੁਪਤਾ ਹਸਪੀਟਲ ਆਏ ਆ।
ਇੱਥੇ ਨਾ ਇੱਕ ਸਾਡੇ ਰਿਸ਼ਤੇਦਾਰਾਂ ਦੀ ਇੱਥੇ ਬੁਟੀਕ ਹੈਗੀ ਆ ਹਰਗੋਬਿੰਦ ਨਗਰ ਦੇ ਵਿੱਚ, ਤੇ ਉੱਥੇ ਅੱਜ ਕੋਈ ਲੁੱਟ ਖੋਹ ਕਰਨ ਵਾਲੇ ਆਏ ਆ। ਉਹਨਾਂ ਨੇ ਉਹਨਾਂ ਦੇ ਜਿਹੜੇ ਸਾਡੀ ਰਿਸ਼ਤੇਦਾਰ ਸੀਗੀ, ਲੇਡੀ ਸੀਗੇ, ਤੇ ਹੈਪੀ ਕਰਕੇ ਕਹਿੰਦੇ ਅਸੀਂ ਉਹਨੂੰ, ਉਹਦੇ ਸਿਰ ਦੇ ਵਿੱਚ ਛੁਰਾ ਮਾਰਿਆ ਤੇ ਮਿਰਚਾਂ ਦੀ ਸਪਰੇਅ ਕੀਤੀ ਉਹਨਾਂ ਨੇ।
ਅੱਛਾ ਜੀ।
ਸਪਰੇਅ ਕਰਕੇ ਉਸ ਤੋਂ ਬਾਅਦ ਇੱਕ ਕੜਾ ਲੈ ਕੇ ਲਾਹ ਕੇ, ਇੱਕ ਗਲੇ ਚੋਂ ਚੈਨ ਲੈ ਗਏ ਜੀ।
ਹੂੰ ਹੂੰ
ਤੇ ਪੈਸੇ ਵੀ ਲੈ ਕੇ ਗਏ ਆ। ਇਹ ਕਲੀਅਰ ਨਹੀਂ ਹੈ ਕਿੰਨੇ ਪੈਸੇ ਲਗਾਏ, ਕਿੰਨੇ ਨਹੀਂ ਲਗਾਏ।
ਕਿੰਨੇ ਚੋਰ ਸੀਗੇ ਇਹ?
ਇਹ ਦੋ ਜਣੇ ਜੀ, ਜਿੱਦਾਂ ਦੱਸਣ ਮੁਤਾਬਕ ਦੋ ਜਣੇ ਸੀਗੇ। ਅਸੀਂ ਤਾਂ ਉਹਦੇ ਹੈ ਜੀ।
ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਇਹ ਭੱਜੇ ਪੈਦਲ ਆ, ਆਏ ਪਤਾ ਨਹੀਂ ਕਾਹਤੇ ਆ।
ਅੱਛਾ ਜੀ, ਤੇ ਕਿਹੜੇ ਏਰੀਆ ਵਿੱਚ ਵਾਰਦਾਤ ਹੋਈ ਸੀ ਇਹ?
ਇਹ ਹਰਗੋਬਿੰਦ ਨਗਰ ਪੈ ਜਾਂਦਾ ਜੀ, ਵਿਜ ਪੈਲਸ ਦੀ ਬੈਕ ਸਾਈਡ ਪੈਂਦੀ ਜੀ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਨੂੰ ਕੌਣ ਲੈ ਕੇ ਆਇਆ ਲੇਡੀਜ਼ ਨੂੰ ਇੱਥੋਂ?
ਇਹ ਮੈਨੂੰ ਹਜੇ ਇਸ ਬਾਰੇ ਨਹੀਂ ਪਤਾ ਲੱਗਾ ਕੋਈ ਵੀ, ਉੱਥੇ ਦੇ ਜਿਹੜੇ ਆਸ-ਪਾਸ ਵਾਲੇ ਉਹੀ ਲੈ ਕੇ ਆਏ ਆ। ਤੇ ਉਹ ਅੱਖਾਂ ਬਿਲਕੁਲ ਬੰਦ ਹੋ ਗਈਆਂ ਜਦੋਂ ਸਪਰੇਅ ਕੀਤੀ ਸੀਗੀ ਇਹਨਾਂ ਨੇ ਤੇ ਉਹ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋਇਆ ਘਟਨਾ ਹੋਈ ਨੂੰ ਇਹ?
ਇਹ ਬਾਅਦ ਅੱਧਾ ਘੰਟਾ ਹੋਇਆ ਸਰ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ ਮੈਂ SHO ਸਾਹਿਬ ਨੂੰ, ਤੇ ਮੇਰੇ ਤੋਂ ਪਹਿਲੇ ਉਹੀ ਪਹੁੰਚ ਗਏ ਸੀਗੇ ਜੀ।
ਅੱਛਾ ਜੀ। ਤੇ ਕੋਈ ਸੀਸੀਟੀਵੀ ਵਗੈਰਾ ਆਈ, ਕੋਈ ਵੀਡੀਓ?
ਹਾਂ, ਸੀਸੀਟੀਵੀ ਦੇਖਣ ਲੱਗੇ ਆ, ਹੁਣ ਚੈੱਕ ਕਰਨ ਲੱਗੇ ਜੀ। ਆਏ ਜ਼ਰੂਰ ਹੋਣਗੇ, ਕੈਮਰੇ ਲੱਗੇ ਆ, ਚੱਲਦੇ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕਿ ਲਾਈਕ ਚਲੋ ਇਨਸਾਫ ਮਿਲਣਾ ਚਾਹੀਦਾ, ਜਿਹੜੀਆਂ ਸ਼ਹਿਰ ਦੀਆਂ ਵਾਰਦਾਤਾਂ ਹੁੰਦੀਆਂ ਇਹਨੂੰ ਨੱਥ ਪੈਣੀ ਚਾਹੀਦੀ ਹੈ।
ਤੇ ਔਰਤਾਂ ਦੋ ਹੀ ਸੀਗੀਆਂ?
ਹਾਂ, ਦੋ ਸੀਗੀਆਂ ਜੀ।
ਕਾਹਦਾ ਕੰਮ ਕਰਦੀਆਂ ਇਹ?
ਇਹ ਬੁਟੀਕ ਦਾ ਕੰਮ ਜੀ ਇਹਨਾਂ ਦੇ।
ਤੇ ਬੈਠੇ ਕਿੱਥੇ ਸੀ, ਬੁਟੀਕ ਦੇ ਅੰਦਰ ਹੀ ਇਹ?
ਬੁਟੀਕ ਦੇ ਅੰਦਰ ਹੀ ਬੈਠੇ ਸੀ, ਅੰਦਰ ਹੀ ਗਏ ਜੀ।
ਅੱਛਾ, ਚੋਰ ਅੰਦਰ ਹੀ ਗਏ ਉਹਨਾਂ ਦੇ?
ਅੰਦਰ ਹੀ ਗਏ ਦੋ ਹੀ ਜਣੇ।
ਅੱਛਾ, ਉੱਥੋਂ ਵਾਰਦਾਤ ਕਰਕੇ ਆਏ ਸਾਰੀ?
ਉੱਥੇ ਵਾਰਦਾਤ ਕਰਕੇ ਉਹ ਨਿਕਲ ਗਏ।
ਠੀਕ ਹੈ ਜੀ।
ਐਸਓ ਸਾਹਿਬ, ਹਰਗੋਬਿੰਦ ਨਗਰ ਦੇ ਵਿੱਚ ਇੱਕ ਬੁਟੀਕ ਹੈ ਪਹਿਨਾਵਾ, ਅੱਜ ਉੱਥੇ ਇੱਕ ਵਾਰਦਾਤ ਹੋਈ ਹੈ, ਕੀ ਹੈ ਮਾਮਲਾ ਸਾਰਾ?
ਜੀ। ਹਾਂਜੀ, ਅਸੀਂ ਇੱਥੇ ਮੌਜੂਦ ਹਾਂ ਜਿਹੜੀ ਪਹਿਨਾਵਾ ਬੁਟੀਕ ਆ। ਇੱਥੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬੁਟੀਕ ਦੇ ਅੰਦਰ ਵੜ ਕੇ ਦੋ ਲੜਕੀਆਂ ਨੇ ਸਨੈਚਿੰਗ ਕੀਤੀ ਹੈ ਤੇ ਉਹ ਵੈਰੀਫਾਈ ਕਰਨਾ ਹੈ ਸਾਰਾ।
ਸਰ, ਲੈ ਕੇ ਕੀ ਕੀ ਗਏ ਆ?
ਇੱਕ ਕੜਾ ਹੈ ਤੇ ਇੱਕ ਚੈਨ ਜਿਹੜੀ ਗਲੇ ਦੀ ਸੀ।
ਨਹੀਂ, ਵਾਰਦਾਤ ਕਿੱਦਣ ਹੋਈ ਹੈ ਜੀ ਇਹ?
ਹਾਂਜੀ।
ਇਹ ਕਿੱਦਣ ਤੁਸੀਂ ਕਿਹਾ ਵੀ?
ਹੁਣੇ ਹੋਈ ਆ ਜਸਟ ਅੱਜ ਹੀ, ਹਾਂਜੀ ਬਿਲਕੁਲ।
ਅੱਛਾ, ਅੱਜ ਦਾ ਹੀ ਹੈ ਨਾ ਘਟਨਾ ਇਹ?
ਤੇ ਸੀਸੀਟੀਵੀ ਦੇਖਿਆ, ਉਹਦੇ ਵਿੱਚ ਕੋਈ ਪਤਾ ਚੱਲ ਰਿਹਾ ਕੋਈ?
ਚੈੱਕ ਕਰ ਰਹੇ ਹਾਂ ਜੇ, ਸੀਸੀਟੀਵੀ ਟੀਮਾਂ ਲੱਗ ਗਈਆਂ ਨੇ।
ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਉਹਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟ੍ਰੇਸ ਕਰੀਏ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਉਹਨਾਂ ਦੇ ਬਿਆਨ ਤੇ।
ਤੇ ਸਰ, ਸਪਰੇਅ ਕਿਹੜੀ ਸੀਗੀ? ਕਹਿੰਦੇ ਸਪਰੇਅ ਯੂਜ਼ ਹੋਈ ਹੈ ਕੋਈ ਅੰਦਰ।
ਉਹ ਵੈਰੀਫਾਈ ਕਰ ਰਹੇ ਹਾਂ, ਲੱਗ ਰਿਹਾ ਪੇਪਰ ਸਪਰੇਅ, ਜਿੱਦਾਂ ਸਮੈਲ ਆ ਰਹੀ ਹੈ।
ਕਿੰਨੇ ਕਿੰਨੇ ਨੌਜਵਾਨਾਂ ਨੇ ਇਹਨੂੰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਉਹਨਾਂ ਦੇ ਬਿਆਨ ਮੁਤਾਬਕ ਦੋ ਲੜਕੇ ਆਏ ਆ। ਪੈਦਲ, ਬਿਲਕੁਲ ਪੈਦਲ ਆਏ।
ਇਹ ਪੈਦਲ ਆਏ ਆ ਜਾਂ ਕਿਸੇ?
ਠੀਕ ਹੈ।
ਠੀਕ ਹੈ, thank you.